ਰਾਣੀ ਸੁੰਦਰਾ ਪੂਰਨ ਭਗਤ ਨੂੰ ਬੇਨਤੀ ਕਰਦੀ ਆ, ਕਹਿੰਦੀ ਜੋਗੀ ਆ ਆ ਆਪਾਂ ਇੱਥੇ ਰਲ ਕੇ ਟਾਈਮ ਗੁਜ਼ਾਰੀਏ, ਆਇਆ ਛੇਜਾਂ ਮਾਣੀਏ ਇੱਕ। ਜਿਵੇਂ ਜਿਵੇਂ ਜੋਗੀ ਕਹਿੰਦਾ ਨਹੀਂ ਰਾਣੀਏ, ਅਸੀਂ ਤਾਂ ਰੱਬ ਦੇ ਪਿਆਰੇ ਆ, ਰੱਬ ਦੇ ਭਗਤ ਆ, ਸਾਨੂੰ ਇਹ ਦੁਨਿਆਵੀ ਦੁਨੀਆ ਜਿਹੜੀ ਆ ਚੰਗੀ ਨਹੀਂ ਲੱਗਦੀ, ਗ੍ਰਸਤੀ ਦੁਨੀਆ। ਪਰ ਜਿਵੇਂ ਜਿਵੇਂ ਰਾਣੀ ਸੁੰਦਰਾ ਤੇ ਪੂਰਨ ਭਗਤ ਦਾ ਜਵਾਬ ਸਵਾਲ ਜੋੜੀ ਲਚਕਾਣੀ ਵਾਲੀ ਗਾ ਕੇ ਹੈ
ਕਿਉਂ ਕਰਦੀ ਆ ਬਾਈ?
ਓ
ਰਾਣੀ ਸੁੰਦਰਾ ਬੇਨਤੀ ਕਰਦੀ ਜੀ, ਰਾਣੀ ਸੁੰਦਰਾ ਸੁੰਦਰਾ ਬੇਨਤੀ ਕਰਦੀ ਜੋਗੀ ਦੀ ਬਾਂਹ ਫੜ ਕੇ।
ਹਾਂ ਗੱਲ ਸੁਣ ਲੈ, ਗੱਲ ਸੁਣ ਲੈ ਸੋਹਣਿਆ ਮੇਰੀ, ਸੱਚ ਮੁੱਚ ਜਾਣ ਲਈ ਤੂੰ ਮੇਰਾ,
ਤੂੰ ਮੇਰਾ ਤੇ ਮੈਂ ਹਾਂ ਤੇਰੀ ਵੇ, ਤੂੰ ਮੇਰਾ, ਮੇਰਾ ਤੇ ਮੈਂ ਹਾਂ ਤੇਰੀ।
ਹਾਂ ਤੇਰੀ ਰੱਬ ਦਿੰਦਾ ਪੂਰਨਾ ਪੂਰਨਾ ਬਈ ਅੱਖੀਆਂ ਦੇ ਨਾਲ ਸਾਹਮਣੇ ਆ
ਜਾਈ ਦੂਰ ਨਾ।
ਗੱਲ ਸੁਣ ਲੈ ਸੋਹਣਿਆ ਮੇਰੀ, ਸੱਚ ਮੁੱਚ ਜਾਣ ਲਈ ਤੇਰੇ ਬਾਝੋਂ
ਤੇਰੇ ਬਾਝੋਂ ਹੋਰ ਨਾ ਕੋਈ।
ਮੈਨੂੰ ਆ ਪਿਆਰਾ ਜੱਗ ਤੇ ਪੂਰਨਾ ਪੂਰਨਾ ਮੈਂ ਅੱਖੀਆਂ ਦੇ ਨਾਲ ਸਾਹਮਣੇ ਆ ਜਾ ਦੂਰ ਨਾ। ਗੱਲ ਸੁਣ ਲੈ ਰਾਣੀਏ ਸਾਡੀ ਨੀ, ਗੱਲ ਸੁਣ ਲੈ,
ਸੁਣ ਲੈ ਰਾਣੀਏ ਸਾਡੀ,
ਅਸੀਂ ਆ ਭਗਤ ਰੱਬ ਦੇ, ਸਾਡੀ ਸਤਿਗੁਰ
ਸਤਿਗੁਰ ਨਾਲ ਪ੍ਰੀਤੀ, ਲੋਕ ਭਾਵੇਂ ਲੱਖ ਵਸਦੇ ਅਸੀਂ ਰੂਪਾ।
ਅਸੀਂ ਰੂਪ ਗਮਾ ਲਿਆ ਆਪਣਾ।
ਕੰਨ ਬੜੇ ਬਣ ਰਾਣੀਏ ਸੁੰਦਰਾ ਸੁੰਦਰਾ ਨੀ ਜੱਗ ਦਾ ਛੱਡ ਕੇ ਪਾਈਆਂ ਮੁੰਦਰਾਂ।
ਤੇਰਾ ਮੁਖੜਾ ਸੁਹਾਵਾ ਸੱਜਣਾ ਵੇ, ਤੇਰਾ ਮੁਖੜਾ
ਹਾਂ ਮੁਖੜਾ ਸੁਹਾਵਾ ਸੱਜਣਾ ਵੇ ਚੌਦਵੀਂ ਤੇ ਚੰਦ ਵਰਗਾ,
ਦੰਦ ਮੋਤੀ
ਮੋਤੀ ਅਨਾਰ ਦੇ ਦਾਣੇ, ਹੱਸਦਿਆਂ ਦੇ ਫੁੱਲ ਖਿੜਦੇ, ਮਿੱਠੇ ਬੋਲ ਵੇ।
ਭਾਈ ਸਾਹਿਬ ਰੋਡਾ ਸਿੰਘ, ਭਾਈ ਸਾਹਿਬ ਜੱਗਾ ਸਿੰਘ, ਭਾਈ ਸਾਹਿਬ ਸ਼ੇਰ ਸਿੰਘ ਜੀ, ਤਿੰਨੇ ਭਰਾ, ਇਹ ਆਪਣੇ ਉਹਨਾਂ ਦੇ ਸੁਪੁੱਤਰ, ਉਹਨਾਂ ਦੇ ਪਰਿਵਾਰ ਆਪਣੇ ਬਾਪੂ ਜੀ ਦੇ, ਤਾਇਆ ਜੀ ਦੇ, ਚਾਚਾ ਜੀ ਦੇ ਨਾਂ ਤੇ ਸਤਿਕਾਰ ਭੇਜਦੇ ਨੇ। ਬਹੁਤ ਧੰਨਵਾਦੀ ਹਾਂ, ਗੁਰੂ ਜੀ ਅਪਾਰ ਕਿਰਪਾ ਕਰਨ। ਤੇਰਾ ਮੁਖੜਾ ਸੁਹਾਵਾ ਸੱਜਣਾ, ਚੌਦਵੀਂ ਤੇ ਚੰਦ ਵਰਗਾ, ਦੰਦ ਮੋਤੀ, ਹਾਂ
ਮੋਤੀ ਅਨਾਰ ਦੇ ਦਾਣੇ, ਹੱਸਦਿਆਂ ਦੇ ਫੁੱਲ ਖਿੜਦੇ, ਮਿੱਠੇ ਬੋਲ ਵੇ।
ਮਿੱਠੇ ਬੋਲ ਵੇ ਸੋਹਣਿਆ ਤੇਰੇ ਵੇ, ਮਿੱਠੇ ਬੋਲ ਵੇ, ਹਾਂ
ਬੋਲ ਵੇ ਸੋਹਣਿਆ ਤੇਰੇ,
ਦਿਲ ਮੇਰਾ ਲੈ ਕੇ ਲੁੱਟ ਕੇ ਪੂਰਨਾ,
ਪੂਰਨਾ ਵੇ ਅੱਖੀਆਂ ਦੇ ਰਾਹ ਦਾ ਕੁੜੇ
ਜਾਈ ਦੂਰ ਨਾ। ਸਾਡਾ ਆਪਣਾ ਰੂਪ ਨਾ ਕੋਈ ਨੀ, ਸਾਡਾ ਆਪਣਾ, ਸਾਡਾ ਆਪਣਾ
ਰੂਪ ਨਾ ਕੋਈ ਨੀ, ਸਾਡਾ ਆਪਣਾ, ਆਪਣਾ ਰੂਪ ਨਾ ਕੋਈ, ਭਗਤੀ ਦਾ ਰੰਗ ਚੜਿਆ, ਮਿੱਠੇ ਬੋਲਣਾ,
ਹਾਂ ਮਿੱਠੇ ਬੋਲਣਾ ਰਾਣੀਏ ਮੇਰੇ ਨੀ, ਮਿੱਠੇ ਬੋਲਣਾ,
ਹਾਂ ਬੋਲਣਾ ਰਾਣੀਏ ਮੇਰੇ,
ਮਿੱਠੀ ਬਾਣੀ ਸਤਿਗੁਰ ਦੀ ਜਿਹੜੀ ਰੱਬ ਦੇ। ਮਾਪਿਆਂ ਦਾ ਲਾਡਲਾ ਬੱਚਾ ਦਿਵਜੋਤ ਸਿੰਘ ਜੀ, ਸਰਦਾਰ ਚਤਨ ਸਿੰਘ ਦਾ ਪੋਤਾ, ਜਿਉਣ ਸਿੰਘ ਦਾ ਪੜੋਤਾ, ਸੈਂਕੜੇ ਰੁਪਏ ਦੇ ਕੇ ਸਤਿਕਾਰ ਭੇਜਦੇ ਨੇ। ਬਹੁਤ ਧੰਨਵਾਦੀ ਹਾਂ ਦਿਵਜੋਤ ਜੀ ਦੇ, ਹਰ ਵਾਰ ਫਤਿਹ ਬਖਸ਼ੇ ਦਾਤਾ।
ਮਿੱਠੇ ਬੋਲ ਨਾ ਸੋਹਣੀਏ ਮੇਰੇ, ਮਿੱਠੀ ਬਾਣੀ ਸਤਿਗੁਰ ਦੀ,
ਜਿਹੜੀ ਰੱਬ ਦੇ
ਹਾਂ, ਰੱਬ ਦੇ ਦੀਦਾਰ ਕਰਾਉਂਦੀ, ਝੂਠੇ ਜੱਗ ਨਾਲ ਤੋੜ ਕੇ ਸੁੰਦਰਾ ਸੁੰਦਰਾ ਨੀ ਜੱਗ ਦਾ ਪਿਆਰ ਛੱਡ ਕੇ ਪਾਈਆਂ ਮੁੰਦਰਾਂ।
ਝੂਠੇ ਜੱਗ ਨਾਲ ਤੋੜ ਗਿਆ ਸੁੰਦਰਾ ਸੁੰਦਰਾ ਜੱਗ ਦਾ ਪਿਆਰ ਛੱਡ ਕੇ ਪਾਈਆਂ ਮੁੰਦਰਾਂ। ਬਹੁਤ ਅੱਛੇ ਸਗੀਰ ਸਾਹਿਬ ਦੀ ਸਰਗੀ ਬਾਬੂ ਜੀ।
ਗੱਲ ਸੁਣ ਲੈ ਅਖੀਰ ਦੀ ਮੇਰੀ ਵੇ, ਗੱਲ ਸੁਣ ਲੈ।
ਹਾਂ, ਸੁਣ ਲੈ ਅਖੀਰ ਦੀ ਮੇਰੀ ਵੇ, ਤੂੰ ਮੇਰਾ ਮੇਰਾ ਤੇ ਮੈਂ ਹਾਂ ਤੇਰੀ, ਤੇਰੇ ਵਿੱਚ ਜਨਮ ਦਿਸਦਾ।
ਜਿਸ ਨਿਕਲੇ ਜਿੱਤ ਤੇਰਿਆਂ ਤੇਰਿਆਂ ਹੱਥਾਂ ਵਿੱਚ ਨਿਕਲੇ ਤੇ ਸੁਰ ਘਰ ਜਾਣ ਹੱਡੀਆਂ ਪੂਰ
ਪੂਰਨਾ ਪੂਰਨਾ ਵੇ ਅੱਖੀਆਂ ਦੇ ਰਾਹ ਸਾਹਮਣੇ ਜਾਈ ਦੂਰ ਨਾ।
ਗੱਲ ਸੁਣ ਲੈ ਅਖੀਰ ਦੀ ਮੇਰੀ ਵੇ, ਤੂੰ ਮੇਰਾ,
ਮੇਰਾ ਤੇ ਮੈਂ ਹਾਂ ਤੇਰੀ,
ਤੇਰੇ ਵਿੱਚੋਂ ਰੱਬ ਦਿਸਦਾ ਦਿਨ ਕੱਟੀਏ।
ਦਿਨ ਕੱਟੀਏ ਸ਼ੌਂਕ ਦੇ ਸ਼ੌਂਕੀ ਵੇ ਦਿਨ ਕੱਟੀਏ।
ਕੱਟੀਏ ਸ਼ੌਂਕ ਦੇ ਸ਼ੌਂਕੀ, ਆ ਜਾ ਦੋਵੇਂ ਰਲ ਮਿਲ ਕੇ ਜਿੰਦ ਤੇਰਿਆਂ ਤੇਰਿਆਂ ਹੱਥਾਂ ਵਿੱਚ ਨਿਕਲੇ ਸੁਰ ਕਰ ਜਾਣ ਅੱਧਿਆਂ।
ਨਿਕਲੇ ਤੇ ਸੁਰ
ਪੂਰਨਾ ਪੂਰਨਾ ਵੇ ਅੱਖੀਆਂ ਦੇ ਰਾਹ ਸਾਹਮਣੇ ਜਾਈ ਦੂਰ ਨਾ।
ਹੁਸ਼ਿਆਰਪੁਰ ਦੇ ਵਿੱਚ ਸੁੱਕੇ ਬਾਗ ਹਰੇ ਕਰ ਲਏ ਗੁਰੂ ਗੋਰਖਨਾਥ ਦੀ ਕਿਰਪਾ ਤੇ, ਅੰਨੇ ਕੋੜੀ ਰਾਜੀ ਕਰੇ। ਸਾਰੇ ਸ਼ਹਿਰ ਵਿੱਚ ਖਬਰਾਂ ਹੋ ਗਈਆਂ। ਜਦੋਂ ਰਾਜੇ ਸਲਵਾਨ ਨੂੰ ਵੀ ਖਬਰ ਹੋਈ, ਲੂਣਾ ਨੇ ਦੱਸਿਆ, ਕਹਿੰਦੀ ਰਾਜਨ ਇੱਕ ਐ ਜਿਹੜੀ ਆਪਣੀ ਬਾਂਦੀ ਹੈ, ਇਹਨੇ ਮੈਨੂੰ ਦੱਸਿਆ ਵੀ ਇੱਕ ਸੰਤ ਕਰਨੀ ਵਾਲੇ ਆਏ ਨੇ, ਉਹਨਾਂ ਦੇ ਦਰਸ਼ਨ ਆਪਾਂ ਵੀ ਕਰੀਏ। ਸਰਦਾਰ ਰੋਡਾ ਸਿੰਘ ਜੀ, ਸਰਦਾਰ ਜੱਗਾ ਸਿੰਘ ਜੀ, ਸਰਦਾਰ ਸ਼ੇਰ ਸਿੰਘ ਜੀ। ਲਓ ਜੀ, ਬੱਚੇ ਇਹੋ ਜਿਹੇ ਚਾਹੀਦੇ ਨੇ ਜਿਹੜੇ ਮਾਪਿਆਂ ਦਾ ਸਤਿਕਾਰ ਕਰਨ। ਜਿਨ੍ਹਾਂ ਨੇ ਮਾਪਿਆਂ ਦਾ ਸਤਿਕਾਰ ਕਰ ਲਿਆ, ਰੱਬ ਦਾ ਹੀ ਕਰ ਲਿਆ ਸਮਝ ਲਓ। ਜਿਨ੍ਹਾਂ ਨੇ ਮਾਂ ਪਿਓ ਦੀ ਇੱਜ਼ਤ ਕਰ ਲਈ, ਆਪਣੇ ਤਾਏ ਚਾਚਿਆਂ ਦੀ ਇੱਜ਼ਤ ਕਰ ਲਈ, ਔਰ ਰੱਬ ਦੀ ਇੱਜ਼ਤ ਹੈ। ਇਹ ਪਰਿਵਾਰ ਦੇ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਜਿਹੜਾ ਰੋਡਾ ਸਿੰਘ ਦੇ ਨਾਂ ਤੇ, ਜੱਗਾ ਸਿੰਘ ਸਰਪੰਚ ਸਾਹਿਬ ਦੇ ਨਾਂ ਤੇ, ਤੇ ਇਧਰ ਭਾਈ ਸਾਹਿਬ ਸ਼ੇਰ ਸਿੰਘ ਦੇ ਨਾਂ ਤੇ ਖੁਸ਼ੀਆਂ ਦੇ ਗਏ ਨੇ। ਇਹ ਪਰਿਵਾਰ ਗੁਰੂ ਬਾਬਾ ਜੀ ਅਪਾਰ ਕਿਰਪਾ ਕਰਨ। ਧੰਨਵਾਦ ਜੀ ਤੁਹਾਡਾ, ਖੁਸ਼ੀਆਂ।
ਸੰਤਾਂ ਨੂੰ
ਇਹ ਵੀਰ ਜੀ ਅਰਮਾਨ ਨੇ ਲਚਕਾਣੀ ਵਾਲੇ ਤੇ Deshraj Lachkani ਵਾਲਿਆਂ ਦਾ ਜਥਾ ਤੇ ਮਾਸਟਰ ਸਰਜੀਤ ਸਿੰਘ ਜੀ ਢਾਡਰੀ ਸਰੰਗੀ ਮਾਸਟਰ ਜੀ।
ਫਲ ਤੋੜ ਲਵਾਂ।
ਇਹਨੇ ਮਾਸਟਰ ਸਰੰਗੀ ਮਾਸਟਰ ਸਰਜੀਤ ਸਿੰਘ ਜੀ ਤੇ Deshraj Lachkani ਵਾਲਿਆਂ ਦਾ ਢਾਡੀ ਜਥਾ ਜਥਾ ਮਸ਼ਹੂਰ ਜਥਾ ਜਿਹੜਾ ਕਿ ਆਰ ਵਰਲਡ ਦੇ ਵਿੱਚ ਇਹਨਾਂ ਦਾ ਨਾਂ ਚੱਲਦਾ ਏ।
ਤੇ ਡਾਲੀ ਬਣਾ ਸੰਤ ਕਹਿਣ ਲੱਗੇ
ਇੱਕ ਇਹਨਾਂ ਟੀ ਵੀ ਤੇ ਵੀ ਸ਼ੋਅ ਹੋਇਆ ਸੀਗਾ।
ਬਣਾ ਲਈ ਸਾਰੇ ਮੇਵੇ ਤੋੜ ਕੇ
ਜਿਹੜਾ ਟੀ ਵੀ ਤੇ ਸ਼ੋਅ ਹੋਇਆ ਸੀਗਾ, ਕਿਹੜਾ ਸੀਗਾ ਜੀ ਉਹ?
ਇੱਕ ਤਾਂ ਗੀਤ ਆਇਆ ਸੀ ਕੋਕ ਸਟੂਡੀਓ ਦੇ ਵਿੱਚ ਜੀ,
ਟਾਹਲੀ ਲਈ ਬਣਾ ਕਿਸਨਾ ਮਾਲੀ
ਹਾਂਜੀ
ਕੋਕ ਸਟੂਡੀਓ ਦੇ ਵਿੱਚ Song ਆਇਆ ਸੀ ਜੀ।
ਹਾਂਜੀ ਹਾਂਜੀ।
ਅਤੇ ਦੂਜਾ ਆਇਆ ਸੀ ਓਏ ਲੱਕੀ ਲੱਕੀ ਮੂਵੀ ਦੇ ਵਿੱਚ ਜੁਗਨੀ, ਅਤੇ ਤੀਜਾ ਹੁਣੇ ਦੂਰ ਨੇ ਟਿਕਾਣੇ ਰਿਲੀਜ਼ ਹੋਇਆ ਜੀ।
ਰਾਜੇ ਸਲਮਾਨ ਕੋਲੇ ਆ ਫਣਾ ਮਾਲੀ ਡਾਲੀ ਰਾਜ ਜਾ ਕੇ ਮੇਜ਼ ਤੇ ਰੱਖੂੰਗਾ, ਦੱਸੂਗਾ ਕਿ ਰਾਜਾ ਦਾ ਆ ਇਹ ਮੈਂ ਫਲ ਆਇਆ ਅੱਜ ਪੂਰਨ ਵਾਲਾ ਬਾਗ ਹਰਾ।
ਇਸੇ ਤਰ੍ਹਾਂ ਦਰਸ਼ਕਾਂ ਦਾ ਪਿਆਰ ਮਿਲਦਾ ਰਹੇ, ਹੋਰ ਵੀ ਕਰਦੇ ਰਹਾਂਗੇ ਜੀ।
ਬਹੁਤ ਵੱਡਾ ਇਹਨਾਂ ਦਾ ਕੰਪੀਟੀਸ਼ਨ ਹੋਇਆ ਸੀ ਉਸ ਦੇ ਵਿੱਚ।
ਜਦੋਂ ਰਾਜਾ ਇੰਨੀ ਗੱਲ ਸੁਣੂ ਬੜਾ ਖੁਸ਼ ਹੋਊਗਾ।
ਹਾਂਜੀ, ਬਾਕੀ ਆਪਾਂ ਆਪਣੀਆਂ ਵੀਡੀਓ ਪਾਵਾਂਗੇ ਆਪਣੇ ਚੈਨਲ ਤੇ ਵੀ, ਦੇਖਿਓ ਤੁਸੀਂ ਧਿਆਨ ਨਾਲ।
ਬਣਾ ਕੇ ਇੱਕ ਕਦਮੀ ਕਦਮੀ ਚੱਲ ਕੇ ਰਾਜੇ ਸਲਮਾਨ ਦੇ ਦਰਬਾਰ ਵਿੱਚ ਕਿਸਨਾ ਮਾਲੀ ਪਹੁੰਚਦਾ। ਲਸ਼ਕਾਣੀ ਵਾਲੇ ਸਰਜੀਤ ਖਾਂ ਸੰਗੀ ਮਾਸਟਰ ਤੇ ਪੋਤਰਾ ਅਰਮਾਨ ਖਾਂ ਮਿੱਠਾ, ਦੇਸਰਾਜ ਢਾਡੀ ਬਾਬਾ ਜੀ ਲਸ਼ਕਾਣੀ ਵਾਲੇ ਤੁਹਾਡੀ ਸੇਵਾ ਵਿੱਚ ਅਰਦਾਸ ਕਰਨ ਨਗਰ ਦੇ ਵਿੱਚ ਅੱਜ ਖੜੇ ਪਾਤਸ਼ਾਹ ਦੀ ਚੌਂਕੀ ਭਰਦੇ ਛਿੰਝ ਮੇਲੇ ਤੇ ਗਾ ਕੇ ਬਣਾਏ।
ਕਿਉਂ ਲੱਗਦੇ ਨੇ ਭਾਈ?
ਦੇਵਿਓ ਸਾਹਿਬ ਜੀ, ਮਾਪਿਆਂ ਦੇ ਲਾਡਲੇ ਖੁਸ਼ੀਆਂ ਦੇਖਣੇ ਜੀ।
ਦੇਖੋ ਜੀ, ਸਰੰਗੀ ਦੀ ਗੀਤ ਗਾਉਂਦੀ ਆ, ਲੱਠੀ ਦੀ ਚਾਦਰ ਹੈ।
ਓ ਐਸੀ ਬੋਲੀ ਬੋਲੋ ਬੰਦਿਆ ਜਿਹੜੀ ਲੱਗੇ ਸਭ ਨੂੰ ਮਿੱਠੀ।
ਕਿਆ ਬਾਤ ਹੈ ਜੀ, ਬਹੁਤ ਸੁਰੀਲੀ ਆਵਾਜ਼ ਹੈ।
ਐਸੀ ਬੋਲੀ ਬੋਲੋ ਬੰਦਿਆ ਜਿਹੜੀ ਲੱਗੇ ਸਭ ਨੂੰ ਮਿੱਠੀ, ਆਈ ਜਵਾਨੀ ਹਰ ਕੋਈ ਵੇਖੇ।
ਆਈ ਜਵਾਨੀ ਹਰ ਕੋਈ ਵੇਖੇ, ਜਾਂਦੀ ਕਿਸੇ ਨਾ ਡਿੱਠੀ। ਏ ਇਸ਼ਕ ਤਾਂ ਹਰ ਦਮ ਤਾਜ਼ਾ ਰਹਿੰਦਾ, ਭਾਵੇਂ ਦਾੜੀ ਹੋ ਜਾਏ ਚਿੱਟੀ। ਏ ਜਿਹੜੀ ਦੇਹ ਦਾ ਬੰਦਿਆ ਮਾਣ ਓਏ ਕਰਦਾ, ਬੀਬਾ ਆਖਰ ਹੋਣਾ ਮਿੱਟੀ।
ਇਹੀ ਆਵਾਜ਼ਾਂ, ਇਹੀ ਪਾਰਟੀ, ਸਾਡੀ ਸਰਕਾਰ ਚੰਡੀਗੜ੍ਹ ਮਾਨ ਸਰਕਾਰ ਦੇ ਵਿੱਚੋਂ ਗਗਨ ਮਾਨ ਨੇ ਆ ਪਿਛਲੇ ਦੋ ਮਹੀਨੇ ਹੋਏ ਸਾਨੂੰ ਇੱਕ ਲੱਖ ਰੁਪਏ ਨਾਲ ਸਾਡਾ ਸਨਮਾਨ ਕੀਤਾ। ਆਪਣੇ ਚੰਡੀਗੜ੍ਹ ਬੁਲਾ ਕੇ ਇੱਕ ਲੱਖ ਦੇ ਨਾਲ ਸਨਮਾਨ ਕੀਤਾ। ਅਸੀਂ ਅੱਜ ਆਪਣੀ ਸਰਕਾਰ ਦੇ ਵੀ, ਆਪਣੇ ਸਰੋਤਿਆਂ ਦੇ ਵੀ ਬਹੁਤ ਧੰਨਵਾਦੀ ਹਾਂ, ਜਿਹੜਾ ਕਿ ਇਸ ਪੁਰਾਤਨ ਰਾਗ ਨੂੰ ਸੁਣ ਕੇ ਆਪਣਾ ਮਨੋਰੰਜਨ ਕਰਦੇ ਆ। ਸਾਡੇ ਵਡੇਰਿਆਂ ਦੀ ਜਿਹੜੀ ਜੌ ਰੀਤ ਹੈ, ਉਹਨੂੰ ਅਸੀਂ ਆਪਣੇ ਇਸੇ ਤਰ੍ਹਾਂ ਸੁਣ ਸੁਣ ਕੇ ਮਨ ਖੁਸ਼ ਕਰਦੇ ਆ। ਉਹਨਾਂ ਦੀਆਂ ਜਿਹੜੀਆਂ ਰੂਹਾਂ ਨੇ ਸੱਚਖੰਡ ਬੈਠੀਆਂ, ਉਹਨਾਂ ਨੂੰ ਵੀ ਇਹ ਆਪਣੇ ਸਰਕਾਰ ਦੀ ਸਾਡੀ ਆਵਾਜ਼ਾਂ ਉਹਨਾਂ ਤੱਕ ਵੀ ਪਹੁੰਚਦੀਆਂ ਨੇ।
ਸਰਦਾਰ ਚੰਦ ਚਤਨ ਸਿੰਘ ਜੀ ਦੇ ਪੋਤਰਾ ਸਾਹਿਬ ਜਿਉਣ ਸਿੰਘ ਜੀ ਦਾ ਪੜੋਤਾ, ਜੱਗੀ ਸਾਹਿਬ ਦਾ ਸੁਪੁੱਤਰ, ਬਹੁਤ ਧੰਨਵਾਦੀ ਹਾਂ।
ਆਇਆ ਆਇਆ ਇੱਕ ਫੋਟੋ ਕਰਾਈ।
ਹਰ ਮੈਦਾਨ ਫਤਿਹ ਬਖਸ਼ੇ ਦਿਵਜੋਤ ਸਿੰਘ ਜੀ ਸੈਂਕੜੇ ਰੁਪਏ ਹੋਰ ਦੇ ਕੇ ਸਤਿਕਾਰ ਭੇਜਦੇ ਨੇ। ਹਰ ਮੈਦਾਨ ਫਤਿਹ ਬਖਸ਼ੇ ਦਾਤਾ ਚੜ੍ਹਦੀ ਕਲਾ ਕਰੇ।
ਹਾਂਜੀ, ਪੂਰਨ। ਸਾਰੇ ਵੀ ਮੇਵੇ ਤੋੜ ਕੇ ਵਿਚਾਰੀਏ,
ਸਾਰੇ ਉਹ ਮੇਵੇ ਤੋੜ ਕੇ ਲਾਏ,
ਦੱਸਦੀ ਉਹ ਲਈਆ ਬਣਾਵੇ ਮਾਲਕਾ।
ਬਣਾ ਸੱਚ ਦੱਸ ਦੇ ਬਣਾ ਕੇ ਨਾ ਫੇਰ ਕੋ ਬਣਾਏ, ਤੋੜ ਕੇ ਮਾਰਾ ਮੇਰਿਆ।
ਸਾਰੇ ਵੀ ਮੇਵੇ ਇਸਨੇ ਮਾਲੀ ਨੇ ਪੂਰਨ ਵਾਲਾ ਬਾਗ ਹਰਾ ਹੋਇਆ, ਉਹਦੇ ਵਿੱਚੋਂ ਮੇਵੇ ਤੋੜ ਲਏ, ਐਨ ਡਾਲੀ ਬਣਾ ਲਈ ਚੰਗੀ ਤਰ੍ਹਾਂ। ਸੋਚ ਲੈ ਬਈ ਮੈਂ ਰਾਜੇ ਸਲਵਾਨ ਦੇ ਜਾ ਕੇ ਮੂਹਰੇ ਰੱਖੂੰਗਾ। ਦਿਵਜੋਤ ਜੀ ਸਾਡੇ ਹਰਮਨ ਪਿਆਰੇ ਚੇਤਨ ਸਿੰਘ ਬੋਕੇਦਾਸ ਦੇ ਪੋਤਾ, ਜਿਉਂ ਸਿੰਘ ਦਾ ਪੜੋਤਾ, ਖੁਸ਼ੀਆਂ ਬਾਤ ਨਗਰ ਵਿੱਚ ਚੜ੍ਹਦੀ ਕਲਾ ਹੋਈ ਦਾਤਿਆਂ ਦੀ। ਸ਼ਾਬਾਸ਼ ਜੀ।
ਸਾਲਿਓ ਲਈਏ ਬਣਾ, ਕਦਮੀਓ ਕਦਮੀ ਚੱਲ ਗਿਆ।
ਕਿਸ ਨੇ
ਬੜਿਓ ਗੁਜ਼ਾਰ
ਰੀਜਾ ਸਲਵਾਨ ਦੇ
ਮੂਰੇ ਰਾਜ ਦਾ ਡਾਲੀ ਉਹਦਾ ਮਾਲੀ ਹੱਥ ਵੀ
ਦਿੱਤੀਆਂ ਟਕਾ ਜੋੜ ਕੇ ਖੜ ਗਿਆ।
ਗਲ ਵਿੱਚ ਉਹ
ਪੱਲੂ ਪਾ ਆਪਣੇ ਬਾਗ ਦੀ
ਰਾਜਾ ਡਾਲੀ ਆਏ ਹੋਰ ਵੀ
ਬਾਗ ਦੀ ਨਾ ਹੋਵੇ ਇਸ ਗੱਲ ਦਾ
ਜੇ ਝੂਠ ਵੀ ਹੋਵੇ ਮੈਂ ਫਾਂਸੀ ਉਹ ਨਹੀਂ ਜੜਾ
ਚੜਾਓ ਜੀ, ਫਾਂਸੀ ਨਹੀਂ ਚੜਾਈ।
ਮੰਨ ਲੈ ਰਾਜਿਆ ਫਾਂਸੀ ਉਹ।
ਹਾਂ।
ਸਰਦਾਰ ਰੋਡਾ ਸਿੰਘ ਜੀ ਇੱਥੇ ਬੈਠਾ ਹੁੰਦਾ ਆ ਸਾਹਮਣੇ ਮਕਾਨ ਦੇ ਵਿੱਚ। ਰੋਡਾ, ਭਾਈ ਜੱਗਾ ਸਿੰਘ, ਭਾਈ ਸ਼ੇਰ ਸਿੰਘ, ਅੱਛਾ ਜੀ, ਉਹਨਾਂ ਦੇ ਸੁਪੁੱਤਰ ਨੇ ਖੁਸ਼ੀਆਂ ਦਿੱਤਾ ਦੀਆਂ। ਇਸੇ ਤਰ੍ਹਾਂ ਭਾਈ ਦਾਦਿਆਂ ਦੀ ਪਾਈ ਜੜ ਹਰੀ ਹੁੰਦੀ ਰਹੇ, ਗਾਹਾਂ ਵੇਲ ਵੱਧਦੀ ਰਹੇ। ਬਹੁਤ ਸ਼ੁਕਰਗੁਜ਼ਾਰ ਧੰਨਵਾਦੀਆਂ ਸਰਦਾਰ ਰੋਡਾ ਸਿੰਘ, ਜੱਗਾ ਸਿੰਘ ਤੇ ਆਪਣਾ ਸ਼ੇਰ ਸਿੰਘ ਪਰਿਵਾਰ ਦੀਆਂ ਬੋਪੇ ਰਾਏ ਸਾਹਿਬ, ਖੇੜੇ ਪਾਤਸ਼ਾਹ ਸਭ ਦੀਆਂ ਚੜ੍ਹਦੀਆਂ ਕਲਾ ਕਰਨ। ਬਹੁਤ ਮਾਣ ਕਰਿਆ ਆਪਣੇ ਮਾਤਾ ਮਾਤਾ ਪਿਤਾ ਦੇ ਨਾਂ ਤੇ, ਬਜ਼ੁਰਗਾਂ ਦੇ ਨਾਂ ਤੇ। ਇਸੇ ਤਰ੍ਹਾਂ ਗੁਰੂ ਬਾਬਾ ਜੀ ਸਭ ਨੂੰ ਸਮੱਤਿਆ ਦੇਣ ਜਿਹੜੇ ਆਪਣੇ ਮਾਂ ਪਿਓ ਦੀ ਸੇਵਾ ਕਰਨ ਤੇ ਪੁਰਾਤਨ ਸੱਭਿਆ ਨੂੰ ਸਾਂਭ ਕੇ ਰੱਖਣ। ਇਹ ਅਸੀਂ ਬਿਲਕੁਲ ਮੈਨੂੰ ਐਂ ਲੱਗਦਾ ਉਹਨਾਂ 'ਚ ਜਿਹੜਾ ਸਾਧੂ ਹੈ ਪ੍ਰਧਾਨ ਹੈ,
ਇੱਕ ਸੁਣਾਉਣੀ ਆ ਜੀ, ਕਹਿੰਦਾ ਕੋਕ ਸਟੂਡੀਓ ਵਾਲੀ।
ਜੇ ਉਹ ਪ੍ਰਧਾਨ ਹੈ ਉਹ ਲੱਗਦਾ ਵੀ ਬਿਲਕੁਲ ਪੂਰਨ ਵਰਗਾ ਹੀ ਹੈ। ਜਦ ਪੂਰਨ ਦਾ ਨਾਮ ਲਿਆ, ਰਾਜਾ ਸਲਵਾਨ ਕੁਰਸੀ ਤੇ ਬੈਠਾ ਸੀ, ਗੱਜ ਜਿੱਡਾ ਹੌਂਕਾ ਲਿਆ, ਉਹ ਢੂਹੀ ਨੂੰ ਜਰਾਕਾ ਪਿਆ, ਮੋਇਆ ਪੁੱਤਰ ਯਾਦ ਕਰਾਤਾ। ਉਹ ਪੰਡਤਾ, ਓਏ ਇੰਨਾ ਚਿਰ ਹੋ ਗਿਆ ਮੇਰੇ ਪੁੱਤ ਗਏ ਨੂੰ, ਦੁਨੀਆ ਤੋਂ ਵਿਦਾ ਹੋ ਗਿਆ, ਮਰ ਗਿਆ, ਕਦੇ ਮੁੜ ਕੇ ਨਹੀਂ ਆਉਂਦਾ, ਸੁੱਕਿਆ ਵਾ ਹਰਾ ਨਹੀਂ ਹੁੰਦਾ। ਜਿਵੇਂ ਜਿਵੇਂ ਉਸ ਵੇਲੇ ਰਾਜਾ ਪੰਡਤ ਨੂੰ ਕੋਈ ਜਵਾਬ ਕਰਦਾ ਹੈ, ਪਰ ਮੁੜ ਕੇ ਪੰਡਤ ਵੀ ਕਹਿੰਦਾ। ਕੀ ਕਹਿੰਦਾ ਜੀ?
ਕਹਿੰਦਾ ਕਾਹਤੇ ਹੋ ਗਿਆ ਬਾਵਰਾ ਪੰਡਤਾ, ਕਾਹਤੇ ਹੋ ਗਿਆ ਬਾਵਰਾ, ਤੈਨੂੰ ਕੀ ਨਸ਼ੇ ਦੀ ਢੇਰ? ਮੈਂ ਹੱਥੀਂ ਪੂਰਨ ਵਢਵਾ ਕੇ ਖੂਹ ਵਿੱਚ ਦਿੱਤਾ ਗੇਰ। ਦੁਨੀਆ ਰੋਵੇ ਕਾਸ ਨੂੰ ਜੇ ਮਰਿਆ ਜੀਵੇ ਸੁੱਕੇ ਹਰੇ ਨਹੀਂ ਹੋਂਦੇ ਉਹ ਜੇ ਸੁੱਕ ਜੇ ਇੱਕ ਬੇਰ।
ਫੇਰ।
ਇਸੇ ਗੱਲ ਨੂੰ ਮਾਲੀਆ ਹੋ ਗਈ ਮੁੱਦਤ ਦੇਰ, ਹੋਰ ਕਿਸੇ ਦਾ ਬਾਗ ਚੋਂ ਲਿਆਂਦੀ ਆ ਭਰ ਚੰਗੇਰ। ਮੈਨੂੰ ਸੱਚ ਨਹੀਂ ਆਉਂਦਾ ਓਏ ਮਾਲੀਆ ਤੇਰੀ ਗੱਲ ਦਾ।
ਅੱਛਾ।
ਜਿਹੜੀਆਂ
ਸਵਰਨ ਸਿੰਘ ਜੀ ਮਿਊਨਿਸਪਲ ਕਾਰਪੋਰੇਸ਼ਨ, ਬਹੁਤ ਧੰਨਵਾਦੀ ਹਾਂ ਜੀ। ਹਰ ਮੈਦਾਨ ਫਤਿਹ ਬਖਸ਼ੇ ਦਾਤਾ, ਚੜ੍ਹਦੀ ਕਲਾ।
ਮਾਲੀਆ ਬਿਲਕੁਲ ਸੱਚ ਨਹੀਂ ਆਉਂਦਾ ਰਾਜਨ, ਤਲਵਾਰ ਤੇਰੀ ਸਿਰ ਮੇਰਾ ਜੇ ਗੱਲ ਦਾ ਝੂਠ ਹੋਵੇ। ਨਾ ਮੈਂ ਕਮਲਾ ਬਾਬਰ, ਨਾ ਲੱਗੀ ਭੂਤ ਬਲਾ, ਮੈਂ ਅਮਲੀ ਕਿੱਥੋਂ ਹੋ ਗਿਆ? ਇੱਕ ਪੰਡਤ ਪੈਰ ਜੋੜ ਕੇ ਆਪਣੇ ਹਿੱਕ ਦੇ ਜ਼ੋਰ ਨਾਲ ਖੜ ਕੇ ਬੇਡਰ ਹੋ ਕੇ ਰਾਜੇ ਦੇ ਜਵਾਬ ਕਰਦਾ ਖੜ ਕਚਹਿਰੀ ਦੇ ਵਿੱਚ।
ਕਿਉਂ ਕਰਦਾ ਭਾਈ? ਕਾਫੀ। ਅੱਛਾ ਜੀ, ਲਾ ਦਿਓ।
ਨਾ ਮੈਂ ਕਮਲਾ ਬਾਬਰਾ ਰਾਜਿਆ,
ਨਾ ਮੈਂ ਕਮਲਾ ਬਾਬਰਾ।
ਹਾਂ ਨਾ ਮੈਂ ਕਮਲਾ ਨਾ ਲੱਗੀ
ਬਾਬਰਾ, ਭੂਤ ਬਲਾ, ਕਿੱਥੋਂ ਹੋ ਗਿਆ?
ਮੈਂ ਅਮਲੀ
ਸ਼ੇਰ ਸਿੰਘ ਜੀ, ਰੋਦਾ ਸਿੰਘ ਜੀ, ਜੱਗਾ ਸਿੰਘ ਜੀ, ਬਹੁਤ ਧੰਨਵਾਦੀ ਹਾਂ। ਹਰ ਮੈਦਾਨ ਫਤਿਹ ਬਖਸ਼ੇ ਦਾਤਾ, ਚੜ੍ਹਦੀ ਕਲਾ।
ਮੈਂ ਅਮਲੀ ਕਿੱਥੋਂ ਓਏ ਅਮਲ ਲਿਆ ਰਾਜਿਆ
ਹੋ ਗਿਆ? ਨਾ ਖਾ ਆਵੇ ਉਹਦਾ ਅੰਤ ਨਾ।
ਰਾਜਨ ਕੋਈ ਅਮਲ ਨਹੀਂ ਖਾਦਾ। ਉਹ ਮਾਲਕ ਦੀ ਦਾਤੇ ਦੀ ਦ੍ਰਿਸ਼ਟੀ ਨੂੰ ਕਿਹੜਾ ਜਾਣ ਸਕਦਾ ਹੈ?
ਆਵੇ ਉਹਦਾ ਅੰਤ ਨਾ, ਉਹ ਡੱਡਾ ਬੇਪਰਵਾਹ ਮਾਲੀਆ, ਆਪੇ ਕਰਦਾ ਉਤਪਤੀ।
ਵਾਹ ਜੀ ਵਾਹ ਜੀ ਵਾਹ।
ਆਪੇ ਕਰਦਾ ਉਤਪਤੀ ਤੇ ਆਪੇ ਸਭੇ ਕਮਾ, ਕਹਿੰਦਾ ਸਭ ਕੁਝ ਉਹਦੇ ਅਖਤਿਆਰ ਹੈ।
ਰਾਜਨਾ ਸਭ ਕੁਝ
ਉਹਦੇ ਅਖਤਿਆਰ ਹੈ।
ਤੂੰ ਕਰ
ਲਗਾ
ਇਹ ਤਾਂ ਡਾਲੀ ਆਪਣੇ ਬਾਗ ਦੀ, ਇਹ ਡਾਲੀ ਆਪਣੇ ਫਿਰ ਹੋਰ ਬਾਗ ਰਾਜਿਆ ਝੂਠ ਜੇ ਹੋਵੇ ਗੱਲ ਦਾ।
ਬਾਗ ਦੀ, ਦੀ ਨਾ
ਸਰਦਾਰ ਜੱਗਾ ਸਿੰਘ ਜੀ, ਸ਼ੇਰ ਸਿੰਘ ਜੀ, ਹੋਰ ਕੀ ਸੀ, ਨਿਰਮਲ ਸਿੰਘ ਜੀ, ਬਹੁਤ ਧੰਨਵਾਦੀਆਂ। ਹਰ ਮੈਦਾਨ ਫਤਿਹ ਬਖਸ਼ੇ ਦਾ ਚੜ੍ਹਦੀ ਕਲਾ ਕਰੇ ਜੀ।
ਰਾਜਿਆ ਝੂਠ ਜੇ ਹੋਵੇ ਮੈਨੂੰ ਫਾਂਸੀ ਦੇ ਆਖੇ ਲੱਗ ਜਾ ਲੱਗ
ਗੱਲ ਦਾ, ਚੜਾ ਮੇਰੀਆਂ ਮੰਨ ਲੈ
ਗੱਦੀ ਦਿਆ ਮਾਲਕਾ।
ਲਾ ਦਈਏ ਕੋਕ ਸਟੂਡੀਓ।
ਹਾਂਜੀ, ਇਹ ਸੀ ਸਾਡੇ ਸਰਦਾਰ ਚੇਤਨ ਸਿੰਘ ਦੀ ਮਨ ਦੀ ਖੁਆਇਸ਼ ਵੀ ਪੂਰਨ ਭਗਤ ਜਿਵੇਂ, ਹਾਂ ਪੂਰਨ ਭਗਤ ਜਿਵੇਂ ਜਿਵੇਂ ਉਸ ਵੇਲੇ ਦਰਬਾਰ ਵਿੱਚ ਪੰਡਤ ਜਵਾਬ ਕਰਦਾ ਹੈ, ਪਰ ਰਾਜਾ ਕਹਿੰਦਾ ਉਹ ਨਹੀਂ। ਪੰਡਤ ਕਹਿੰਦਾ ਰਾਜਨ ਮੈਂ ਕਮਲਾ ਨਹੀਂ ਹਾਂ, ਮੈਂ ਬਾਬਰਾ ਨਹੀਂ ਹਾਂ, ਪਰ ਇਹ ਦੱਸ ਵੀ ਤੂੰ ਮੰਨਦਾ ਕਿਉਂ ਨਹੀਂ? ਉਹਦਾ ਅੰਤ ਨਹੀਂ ਆਉਂਦਾ ਉਹਦੇ ਡਾਢੇ ਦੀ ਕਿਸੇ। ਉਸ ਵੇਲੇ ਰਾਜਾ ਕਹਿਣ ਲੱਗਿਆ ਪੰਡਤ ਨੂੰ ਬੁਲਾਓ, ਵਿਦਵਾਨ ਨੂੰ ਬੁਲਾਓ, ਜਿਹੜਾ ਸਾਡੇ ਜੋਤਸ਼ੀ ਨੇ ਉਹ ਤੇ ਅਸੀਂ ਪੱਤਰੀ ਖੁਦਾ ਕੇ ਦੇਖਦੇ ਹਾਂ। ਦਇਆ ਰਾਮ ਜੋਸ਼ੀ ਬੁਲਾਇਆ ਗਿਆ। ਪੰਡਤ ਨੂੰ ਪੁੱਛਿਆ, ਆਖਣ ਲੱਗਿਆ ਪੰਡਤ ਜੀ ਆਹ ਜਿਹੜਾ ਆਪਣਾ ਮਾਲੀ ਹੈ ਇਹ ਕਹਿੰਦਾ ਉਹ ਬਾਗ ਦੇ ਵਿੱਚ ਪੂਰਨ ਭਗਤ ਵਰਗਾ ਜਿਹਨੇ ਬਾਗ ਹਰਾ ਕਰਿਆ, ਉਹਦੀ ਸ਼ਕਲ ਨਾਲ ਸ਼ਕਲ, ਬੋਲ ਨਾਲ ਬੋਲ ਮਿਲਦਾ, ਪੱਤਰੀ ਖੋਲ ਕੇ ਦੇਖ। ਰਾਜਾ ਸਲਮਾਨ ਕਹਿਣ ਲੱਗਿਆ ਮਹਾਰਾਜ ਜੀ ਟੇਵਾ ਲਾ ਕੇ ਦੇਖੋ ਵੀ ਮੇਰਾ ਪੁੱਤ ਹੈ ਕੋਈ ਹੋਰ। ਹੁਣ ਪੱਤਰੀ ਖੋਲ ਕੇ ਬਹਿ ਗਿਆ ਪੰਡਤ ਦਇਆ ਰਾਮ। ਜਿਵੇਂ ਜਿਵੇਂ ਰਾਜੇ ਤਾਈਂ ਗੱਲਾਂ ਦੱਸਦਾ ਉਸ ਵੇਲੇ ਦੇ ਸੀਨ ਉਤਰ ਕੋ ਬਣਾ ਵੀ ਏ ਕਿਉਂ ਦੱਸਦਾ ਬਾਈ।
ਠੀਕ ਹੈ ਜੀ। ਲਓ ਜੀ, ਸਿਕੰਦਰ ਸਿੰਘ ਜੀ ਪੂਨੀਆ ਸਾਹਿਬ, ਪੰਜ ਮਿੰਟਾਂ ਦੇ ਸਰਪੰਚ ਸਾਹਿਬ, ਸੈਂਕੜੇ ਰੁਪਏ ਦੇ ਕੇ ਹੋਰ ਸਤਿਕਾਰ ਭੇਜਦੇ ਨੇ, ਧੰਨਵਾਦੀਆਂ। ਇੱਧਰ ਜੱਗਾ ਸਿੰਘ ਜੀ, ਰੋਡਾ ਸਿੰਘ ਜੀ, ਸ਼ੇਰ ਸਿੰਘ ਜੀ, ਇਹਨਾਂ ਨੇ ਵੀ ਸੈਂਕੜੇ ਰੁਪਏ ਸਤਿਕਾਰ ਭੇਜਿਆ, ਬਹੁਤ ਧੰਨਵਾਦੀਆਂ। ਹਰ ਮੈਦਾਨ ਫਤਿਹ ਬਖਸ਼ੇ ਦਾ ਜੈ ਜੈਕਾਰ।
ਹੁਣ ਸਾਨੂੰ ਹੁਕਮਨਾਮਾ ਹੋਇਆ ਬਈ ਇੱਕ ਜਿਹੜੀ ਕੋਕ ਸਟੂਡੀਓ ਦੇ ਵਿੱਚ ਸਾਡੀ ਆਵਾਜ਼, ਕੋਕ ਸਟੂਡੀਓ ਦੇ ਚਾਰ ਕੁ ਬੋਲ ਸਾਡੇ ਭਰੇ ਗਏ ਸੀ, ਉਹਨਾਂ ਦੇ ਨਾਲ ਸਾਨੂੰ ਬਹੁਤ ਇਨਾਮ ਮਿਲਿਆ ਸਰਕਾਰ ਵੱਲੋਂ। ਉਹ ਸਰਕਾਰ ਵੱਲੋਂ ਬਹੁਤ ਇਨਾਮ ਮਿਲਿਆ, ਉਹ ਤੁਹਾਡੇ ਪੇਸ਼ ਕਰਦੇ ਆ। ਚਾਰ ਕੁ ਬੋਲ ਨੇ, ਸੁਣੋ ਧਿਆਨ ਦੇ ਨਾਲ। ਇਸ ਤੋਂ ਅੱਗੇ ਕਿਹੜੀ?
ਪੂਰਨ ਵਾਲੀ ਜੀ।
ਅੱਛਾ ਜੀ,
ਚਲੋ ਪੱਤਰੀ ਖੋਲ ਕੇ ਬਹਿ ਗਿਆ ਕਲੀ ਲਾ।
ਪੱਤਰੀਓ ਖੋਲ ਕੇ ਬਹਿ ਗਿਆ ਵਿਚਾਰੀਏ,
ਪੱਤਰੀਓ ਖੋਲ ਕੇ ਬਹਿ ਗਿਆ ਲੈ,
ਪੰਡਤਿਓ ਲਿਆ ਰਾਮ ਓਏ ਮਾਲਕਾ,
ਰਾਮ ਸੱਚ ਦੱਸ ਦੇ ਰਾਮ ਕਰਾਂ ਫੇਰ ਕੋ ਰਾਮ ਓਏ।
ਪੱਤਰੀ ਖੋਲ ਕੇ ਬਹਿ ਗਿਆ ਮਾਲਕ,
ਲੱਗ ਮੇਰਿਆ
ਪੱਤਰੀਓ ਖੋਲ ਕੇ ਬਹਿ ਗਿਆ।
ਮੈਂ ਗਿਆ
ਅੱਛਾ ਜੀ, ਲਓ ਜੀ, ਖੇੜੇ ਦੇ ਨਾਂ ਤੇ ਨੌਜਵਾਨ ਵੀਰ ਬਹਾਦਰ ਜੀ ਸਤਿਕਾਰ ਭੇਜ ਗਏ ਨੇ, ਬਹੁਤ ਧੰਨਵਾਦੀ ਹਾਂ ਵੀਰਾਂ ਦੇ, ਹਰ ਮੈਦਾਨ ਫਤਿਹ ਬਖਸ਼ਦਾ।
ਪੱਤਰੀਓ ਮੈਂ ਇਹ ਪੰਡਤਿਓ ਦੇ
ਖੋਲ ਕੇ ਮੈਂ ਗਿਆ ਦਿਆ ਰਾਮ
ਰਾਣੇ ਨੇ ਤਾਂ ਦੱਸਣਾ ਓਏ, ਗੱਲਾਂ ਵੀ ਹੋ
ਤੈਂ ਦੱਸ ਖੋਰਾ ਤਮਾਮਾ ਪੂਰਨ ਪੁੱਤਰ
ਰਾਜਾ ਤੇਰੇ ਪੁੱਤਰ ਦਾ, ਤੇਰੇ ਵੀ
ਪੂਰਨ ਪੁੱਤਰ ਦਾ
ਜੱਟੀ ਦਿਆਂ ਮਾਲਕਾ ਜਿਉਂਦਿਆਂ
ਲਗਾਏ ਪਲ ਜਗ ਜਾਉਂਦਿਆ
ਵਿੱਚ ਭਗਤਾਂ ਦੇ ਨਾ ਉਹ ਤਾਂ ਚੰਗੀ ਉਹ ਕਰਨੀ
ਤੇ ਨਾਵਾ ਕਰ ਗਿਆ।
ਜਦੋਂ ਪਾਠ ਕਰਦੇ ਪਾਠ ਹਾਂਜੀ ਪਾਠ ਇਸ ਤੋਂ ਬਾਅਦ। ਨਹੀਂ ਬਈ ਨਹੀਂ, ਹੁਣ ਨਹੀਂ, ਹੁਣ ਤਾਂ ਜੀ ਵੇਲਾ ਹੋ ਗਿਆ, ਹੁਕਮ ਹੋ ਗਿਆ।
ਕੱਲ ਨੂੰ ਸਹੀ।
ਚੜ੍ਹਦੀ ਕਲਾ ਚ ਆ ਗਿਆ ਕੱਲ।
ਕੱਲ ਨੂੰ ਕੱਲ ਲਾ ਲੈ, ਫਿਕਰ ਨਾ ਕਰ ਰੋਮਾਣਾ ਸਾਹਿਬ।
ਇਸ ਤੋਂ ਬਾਅਦ ਲਾ ਲਿਓ ਚਾਚਾ ਜੀ, ਚਾਚਾ ਜੀ ਮੰਨ।